ਮਨਪ੍ਰੀਤ ਬਾਦਲ ਦੀ ਤੁਸੀਂ ਗੱਲ ਕੀਤੀ ਹੈ ਪਹਿਲਾਂ, ਸਾਰਿਆਂ ਨੂੰ ਚੇਤੇ ਹੀ ਆ ਕਿ ਮਨਪ੍ਰੀਤ ਰਾਜਨੀਤੀ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਇਆ 2022 ਦੇ ਇਲੈਕਸ਼ਨ ਤੋਂ ਬਾਅਦ, ਨਾ ਭਾਵੇਂ ਉਹ ਵਿਧਾਨ ਸਭਾ ਚੋਣਾਂ, ਭਾਵੇਂ ਉਹ ਕੋਈ ਜਿਮਨੀ ਚੋਣਾਂ, ਭਾਵੇਂ ਉਹ ਲੋਕ ਸਭਾ ਚੋਣਾਂ। ਤਾਂ ਉਹ ਕਾਰਨ ਇਹ ਸੀ ਵੀ ਜੋ ਮੁਲਾਜ਼ਮਾਂ ਤੇ ਆਰੀ ਚੱਲੀ ਹੈ ਤੇ ਜਦੋਂ ਮੁਲਾਜ਼ਮਾਂ ਨੇ ਉੱਥੇ ਜਾ ਕੇ ਆਪਦਾ ਪ੍ਰਚਾਰ ਕੀਤਾ, ਜੋ ਆਰੀ ਚਲਾਈ ਆ, ਤੇ ਉਹਦੇ ਨਤੀਜੇ ਜਿਹੜੇ ਆ ਉਹ ਭੁਗਤਣੇ ਪਏ ਤੇ ਉਹ ਹਜੇ ਤੱਕ ਰਾਸ ਨਹੀਂ ਆਏ ਮਨਪ੍ਰੀਤ ਬਾਦਲ ਨੂੰ। ਨਾਲ ਦੀ ਨਾਲ ਹੀ ਜਿਹੜੀਆਂ ਆਪਾਂ ਗੱਲ ਕਰ ਲਈਏ ਲੋਕ ਸਭਾ ਚੋਣਾਂ ਜਿਹੜੀਆਂ ਹੁਣੇ ਨਿਕਲ ਕੇ ਗਈਆਂ ਅਸੀਂ ਮੌਕਾ ਦਿੱਤਾ ਸੀ 2 ਸਾਲ ਵੀ ਚਲੋ ਨਵੀਂ ਸਰਕਾਰ ਆ, ਅਸੀਂ ਟਾਈਮ ਦਿੱਤਾ ਸੀ ਮੁਲਾਜ਼ਮਾਂ ਨੇ, ਪੁਰਾਣੀ ਪੈਨਸ਼ਨ ਦੀ ਗੱਲ ਕਰੀਏ, ਪੁਰਾਣੇ ਬਕਾਇਆਂ ਦੀ ਗੱਲ ਕਰੀਏ, ਸਾਡੇ ਸਕੇਲਾਂ ਤੇ ਲਾਗੂ ਕਰਨ ਦੀ ਗੱਲ ਕਰੀਏ ਪੰਜਾਬ ਦੀ, ਵੀ ਚਲੋ ਕਰਨਗੇ 2 ਸਾਲ।
ਜੀ,
ਇਹ ਜਿਵੇਂ ਆਪ ਹੀ ਕਹਿ ਦਿੰਦੇ ਵੀ ਸਾਨੂੰ ਸਮਾਂ ਚਾਹੀਦਾ, ਵੀ ਬਾਹਲੀ ਕਾਹਲੀ 2 ਸਾਲ ਦਾ ਸਮਾਂ ਕੋਈ ਘੱਟ ਨਹੀਂ ਹੁੰਦਾ, ਸਮਾਂ ਤਾਂ 2.5 ਸਾਲ 2 ਸਾਲ ਗਿਆ। ਤਾਂ ਅਸੀਂ ਉਡੀਕ ਉਡੀਕ ਕੇ ਮੰਨ ਲਓ ਲੋਕ ਸਭਾ ਚੋਣਾਂ ਜਿਹੜੀਆਂ ਹੁਣ ਲੰਘ ਕੇ ਗਈਆਂ, ਇਹਦੇ 'ਚ ਅਸੀਂ ਆਪਦੇ ਵੱਲੋਂ ਮੁਹਿੰਮ ਚਲਾਈ ਸੀ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਕਿ ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ।
ਓਕੇ।
ਕਿ ਜਿਨ੍ਹਾਂ ਸਰਕਾਰਾਂ ਨੇ ਮੰਨ ਲਓ ਸਾਨੂੰ ਜਿਹੜਾ ਨੇਤਾਵਾਂ ਨੇ ਲਾਰੇ ਲਾਏ ਆ ਤੇ ਅਸੀਂ ਉਹਦਾ ਜਿਹੜਾ ਵਿਰੋਧ ਕਰਾਂਗੇ ਜੇ ਉਹ ਪੰਜਾਬ ਪੇ ਸਕੇਲ ਲਾਗੂ ਨਹੀਂ ਕਰਨਗੇ। ਤਾਂ ਪੂਰੇ ਹਲਕਿਆਂ 'ਚ ਤੁਹਾਨੂੰ ਪਤਾ ਕਿ ਮੁਲਾਜ਼ਮ ਜਿਹੜੇ ਆ ਉਹ ਪ੍ਰਭਾਵ ਰੱਖਦੇ ਆ, ਸਾਡੀਆਂ ਹੋਰ ਜਥੇਬੰਦੀਆਂ ਨੇ ਵੀ ਇਹ 'ਚ ਹਮਾਇਤ ਕੀਤੀ ਤੇ ਉਹਦਾ ਨਤੀਜਾ ਜਿਹੜਾ ਉਹ ਲੋਕ ਸਭਾ ਦੇ ਜਿਹੜੇ ਨਤੀਜੇ ਆਏ ਆ ਉਹਦੇ 'ਚ ਆਪਾਂ ਵੇਖ ਸਕਦੇ ਹਾਂ ਕਿ ਉਹ ਮੁਹਿੰਮ ਦਾ ਜਿਹੜਾ ਮੁਲਾਜ਼ਮਾਂ ਦਾ ਜਿਹੜਾ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਮੁਲਾਜ਼ਮਾਂ ਨੂੰ, ਉਹਦਾ ਨਤੀਜਾ ਇਹਨਾਂ ਨੇ ਵੇਖ ਲਿਆ। 13-0 ਤੋਂ ਮੂਹਰੋਂ ਏਕਾ ਲੈ ਗਿਆ, ਮਗਰ 3 ਹੀ ਰਹਿ ਗਈਆਂ। ਤੇ ਆਉਣ ਵਾਲੇ ਸਮੇਂ 'ਚ ਫਿਰ ਜਿਮਨੀ ਚੋਣਾਂ ਜੀ ਆ ਰਹੀਆਂ 5 ਵਿਧਾਨ ਸਭਾ ਹਲਕਿਆਂ 'ਚ, ਤੇ ਜੇਕਰ ਤਾਂ ਇਹ ਸਬਕ ਲੈਣਗੇ ਲੋਕ ਸਭਾ ਦੀਆਂ ਚੋਣਾਂ ਤੋਂ ਸੱਤਾਧਾਰੀ ਪਾਰਟੀ, ਤਾਂ ਸਾਡਾ ਕੋਈ ਹੱਲ ਕਰਨ ਬਾਰੇ ਸੋਚਣਗੇ ਤਾਂ ਅਸੀਂ ਸਮਝਦੇ ਹਾਂ ਵੀ ਸਹੀ ਰਹੂਗਾ।
ਤੁਸੀਂ ਉਹ ਹਾਂ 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 ਕਰੋ,
ਪਰ ਨਹੀਂ ਤਾਂ ਨਹੀਂ ਤਾਂ ਅਸੀਂ ਜਿਹੜੇ ਵਿਧਾਨ ਸਭਾ ਚੋਣਾਂ ਆ ਰਹੀਆਂ ਇਹਦੇ 'ਚ ਵੀ ਪੂਰਾ ਸੱਤਾਧਾਰੀ ਪਾਰਟੀ ਦੇ ਖਿਲਾਫ ਡਟਵਾਂ ਜ਼ੋਰ ਲਾਵਾਂਗੇ।
ਜਿਹੜਾ ਤੁਸੀਂ।